ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ ਜੀ? ਵਾਹਿਗੁਰੂ ਮਿਹਰ ਭਰਿਆ ਹੱਥ ਰੱਖੇ ਸਭ ਤੇ। ਅੱਜ ਆਏ ਹੋਏ ਆ ਜੀ ਆਪਣੀ ਮੋਟਰ ਤੇ, ਤੁਹਾਨੂੰ ਦਿਖਾਉਂਦੇ ਆ। ਉਰੇ ਆਪਾਂ ਲਾਏ ਨੇ ਬੂਟੇ ਤੇ ਬੀਜੀਆਂ ਨੇ ਸਬਜ਼ੀਆਂ। ਉਰੇ ਹੈਗਾ ਜੀ ਕੱਦੂ, ਆਹ ਹੈਗੀ ਆ ਇੱਧਰ ਅਮਰੂਦ ਆ ਗਏ ਦੋ, ਆਹ ਨਿੰਬੂ ਦਾ ਬੂਟਾ, ਆਹ ਲਵੇ ਲਵੇ ਲਾਤੇ ਬਤਾਊਂ ਜੀ, ਛੋਟੇ ਨੇ, ਦੀਂਹਦੇ ਨਹੀਂ। ਤੇ ਆਹ ਅੰਗੂਰਾਂ ਦੀ ਵੇਲ ਆ ਤੇ ਤੋਰੀਆਂ ਨੇ। ਅੰਗੂਰ ਉੱਪਰ ਬਹੁਤ ਲੱਗੇ ਹੋਏ ਨੇ, ਇਹਦੇ ਵਿੱਚ ਦਿਖਣੇ ਨਹੀਂ ਹੈਗੇ, ਤੂਤ ਦੇ ਉੱਤੇ ਨੇ। ਆਹ ਲਾਤਾ ਜੀ ਆਪਾਂ ਉਰੇ ਜਗ੍ਹਾ ਖਾਲੀ ਸੀ ਅੰਬ ਦਾ ਬੂਟਾ। ਆਹ ਲਾਤਾ ਜੀ ਨਿੰਮ। ਆਹ ਲਾਤਾ ਜੀ ਬਿਲਾਂ ਦਾ ਬੂਟਾ। ਤੇ ਆਹ ਲਾਤਾ ਜੀ ਆਪਾਂ ਆੜੂ, ਆੜੂ ਦਾ ਬੂਟਾ ਜੀ ਇਹ। ਆਹ ਇੱਕ ਲਾਤੀ ਡੇਕ। ਇੱਧਰਲਾ ਪਾਸਾ ਸਾਰਾ ਖਾਲੀ ਸੀਗਾ ਜੀ, ਦੇਖੋ। ਆਹ ਕੋਠਾ ਹੋ ਗਿਆ ਆਪਣਾ, ਆਹ ਪਾਸਾ ਖਾਲੀ ਤੀ। ਉਰੇ ਜਾਮਣ ਆਪਣੀ ਵੱਡੀ, ਇਹਨੂੰ ਵੀ ਇਸ ਵਾਰ ਬਹੁਤ ਜ਼ਿਆਦੇ ਬੂਰ ਆਇਆ ਹੋਇਆ, ਭਰੀ ਪਈ ਆ। ਤੇ ਇੱਧਰ ਲਾਏ ਹੋਏ ਨੇ ਆਪਣੇ ਕੱਦੂ। ਇੱਧਰ ਆਹ ਵਿੱਚ ਕਿਆਰੇ ਦੇ ਬੀਜਿਆ ਹੋਇਆ ਬਾਜਰਾ ਥੋੜ੍ਹਾ ਜਿਹਾ ਉਹ ਤੱਕ। ਤੇ ਆਹ ਤੋਰੀਆਂ ਦੀ ਵੇਲ ਆ, ਪਰੇ ਕੱਦੂ, ਅਰਬੀ ਬੀਜੀ ਹੋਈ ਆ ਉਹ ਤੱਕ, ਪਰੇ ਤੱਕ। ਉਹ ਪਰੇ ਇੱਕ ਅੰਬ ਡੰਗਰਾਂ ਨੂੰ ਖਵਾਤਾ ਗੁੱਜਰਾਂ ਨੇ, ਬਹੁਤ ਵਧੀਆ ਉਹ। ਪੱਤੇ ਬਹੁਤ ਸੋਹਣੇ ਕੱਢਦਾ ਉਹ, ਜਾਮਨੀ ਕਲਰ ਦੇ, ਪਿੰਕ ਪਿੰਕ ਕੱਢਦਾ, ਸੋਰੀ, ਬਹੁਤ ਸੋਹਣੇ। ਤੇ ਇੱਥੇ ਬੀਜੇ ਨੇ ਬਤਾਊਂ, ਪਨੀਰੀ ਆ ਛੋਟੀ, ਤਾਂ ਕਰਕੇ ਸ਼ਾਇਦ ਨਾ ਦਿਖਦੀ ਹੋਵੇ। ਤੇ ਇੱਧਰ ਨੇ ਆਪਣੀਆਂ ਮਿਰਚਾਂ, ਉਹ ਹੈਗੇ ਨੇ ਗਾਹਾਂ ਆਪਣੇ ਚੱਪਣ ਕੱਦੂ। ਅਰਬੀ ਤਾਂ ਬਹੁਤ ਸੋਹਣੀ ਹੋ ਗਈ ਜੀ। ਆਹ ਤੋਰੀਆਂ ਦੀਆਂ ਵੇਲਾਂ ਨੇ ਡੇਕ ਦੇ ਨਾਲ ਨਾਲ, ਵੀ ਡੇਕ ਤੇ ਚੜ੍ਹਾ ਦਾਂਗੇ। ਆਹ ਦੇਖੋ, ਆਹ ਬਾਂਸ ਨੇ ਸਿਟੀ ਵਾਲੇ। ਉਰੇ ਲਾਤਾ ਸੀਗਾ ਜੀ ਆਪਾਂ ਪੁਦੀਨਾ, ਵੀ ਖਾਲ ਦੀ ਮੋੜ ਤੇ ਪੁਦੀਨਾ ਹੋ ਜੂਗਾ ਵਧੀਆ। ਤੇ ਇੱਧਰ ਲਾਤੀ ਇੱਕ ਡੇਕ। ਇਹ ਆਹ ਦੇਖੋ ਜੀ, ਉਰੇ ਲਾਤਾ ਮਿਰਚ ਦਾ ਬੂਟਾ। ਆਹ ਖੜ੍ਹਾ ਜੀ ਪੁਦੀਨਾ, ਬਹੁਤ ਵਧੀਆ ਹੋ ਗਿਆ। ਤੇ ਆਹ ਹੈਗੇ ਨੇ ਜੀ ਆਪਣੇ ਚੱਪਣ ਕੱਦੂ। ਪਹਿਲਾਂ ਤਾਂ ਲੱਗੇ ਨਹੀਂ, ਪਤਾ ਨਹੀਂ ਗਰਮੀ ਗੁਰਮੀ ਵੱਧ ਪਈ ਹੈ। ਤੇ ਹੁਣ ਤਾਂ ਆਹ ਦੇਖੋ, ਬਹੁਤ ਸੋਹਣਾ ਚੱਪਣ ਕੱਦੂ ਲੱਗਿਆ ਹੋਇਆ, ਬਹੁਤ ਸੋਹਣਾ। ਆਹ ਦੇਖੋ, ਹੁਣ ਤਾਂ ਲੱਗਣ ਲੱਗ ਗਏ। ਬਾਕੀ ਆਹ ਵੇਲਾਂ ਜਿਹੜੀਆਂ ਹੋਈਆਂ ਨਹੀਂ ਸੀ, ਆਹ ਬਾਅਦ ਚੋਂ ਬੀਜੀਆਂ ਨੇ ਕੁਛ। ਪਰੇ ਉਹ ਸਾਰੀਆਂ ਮਿਰਚਾਂ ਨੇ। ਆਹ ਆਪਣਾ ਬੋਰ ਤੇ ਆਹ ਹੈਗਾ ਕੋਠਾ। ਆਹ ਹੈਗੀ ਲਸੂੜੀ, ਬਹੁਤ ਵੱਡੀ ਹੈ, ਇਹਦੀ ਛਾਂ ਬਹੁਤ ਆ ਉਰੇ। ਆਹ ਆ ਗਿਆ ਆਪਣਾ ਔਲੂ ਜੀ, ਗਰਮੀਆਂ 'ਚ ਨਹਾਇਆ ਕਰਾਂਗੇ, ਇੱਥੇ ਆਉਣੇ ਨੇ ਨਜ਼ਾਰੇ ਕੱਦੂ ਮੌਕੇ।
ਤੇ ਨਾਲ ਆਹ ਹੈਗਾ ਦਾਰੇ ਵੀਰੇ ਦਾ ਕੋਠਾ, ਜਿਹੜਾ ਮੁੰਡਾ ਆਪਣਾ ਜ਼ਮੀਨ ਵਾਹੁੰਦਾ ਸੀ ਹੁਣ ਤੱਕ ਆਪਣੇ ਭਾਈ ਦਾ। ਆਹ ਉਹਦਾ ਔਲੂ ਆ, ਉਹਦੀ ਜ਼ਮੀਨ ਹੈਗੀ ਉਰੇ 3.5 ਕਿੱਲੇ, ਤਾਂ ਕਰਕੇ ਮੋਟਰ 7.5 ਦੀ ਪਾਈ ਹੋਈ ਆ ਉਹਨੇ, ਛੋਟੀ ਆ। ਦੇਖੋ ਜੀ, ਬਾਜਰਾ ਬੀਜਿਆ ਸੀ ਰੂਟਾਵੇਟਰ ਨਾਲ, ਗਿੱਲ ਸੀ ਵਧੀਆ, ਦਾਣਾ ਦਾਣਾ ਹਰਾ ਹੋ ਗਿਆ ਸਾਰਾ, ਪੂਰਾ ਟੌਪ ਦਾ, ਐਨ ਸੰਘਣਾ ਖੜਾ ਪੂਰਾ। ਤੁਹਾਨੂੰ ਦਿਖਦਾ ਹੋਊ, ਨੇੜਿਓਂ ਦਿਖਾ ਦਿੰਦਾ। ਆਹ ਡਿੱਗਿਆ ਪਿਆ ਅੰਗੂਰਾਂ ਦਾ ਗੁੱਛਾ ਲੈ। ਤੇ ਆਹ ਦੇਖੋ, ਪੂਰਾ ਸੰਘਣਾ ਖੜਾ। ਉਹ ਬੀਜੀ ਹੋਈ ਆ ਜੀ ਆਪਣੀ ਪਨੀਰੀ, ਉਹ ਵੀ ਹਰੀ ਹੋਣ ਲੱਗ ਗਈ, ਬਹੁਤ ਵਧੀਆ ਹਰੀ ਹੁੰਦੀ ਆ ਹੁਣ ਤਾਂ। ਭੂਈਆਂ ਮਾਰ ਗਈ ਸੀ, 2 ਦਿਨ ਆਪਾਂ ਭਿਉਂ ਕੇ ਰੱਖੀ ਆ, ਉਦੋਂ ਬਾਅਦ ਬੋਰੀ 'ਚ ਪਾ ਕੇ ਉੱਤੇ ਪਾਣੀ ਪਾਈ ਗਏ ਉਹਦੇ, ਐਨ ਜਾਲਾ ਬਣਾ ਗਈ ਥੱਲੇ ਜੜ੍ਹਾਂ ਦਾ। ਤੇ ਪਾਣੀ ਇਹਦਾ ਹੁਣ ਖਾਲ 'ਚ ਨੂੰ ਛੱਡਤਾ, ਕਿਉਂਕਿ ਮੀਂਹ ਪੈ ਕੇ ਹਟਿਆ। ਤੇ ਆਹ ਦੇਖੋ, ਵਧੀਆ ਐਨ ਜਾਲਾ ਬਣਾ ਗਈ। ਉੱਧਰੋਂ ਸੂਰਜ ਪੈਂਦਾ ਤਾਂ ਨਾ ਦਿਖਦਾ ਹੋਵੇ ਸ਼ਾਇਦ ਤੁਹਾਨੂੰ, ਇੱਥੇ ਨੇੜੇ ਦਿਖਾਉਣਾ ਮੈਂ ਬਣਾਇਆ ਹੋਇਆ ਜਾਲਾ। ਆਹ ਦੇਖੋ। ਇਹ ਹੋ ਜਾਣੀ ਹੈ ਜੀ ਆਪਣੀ ਪਨੀਰੀ ਤਿਆਰ। ਤੇ ਅੱਗ ਹਜੇ ਆਪਣੀ ਲਾਉਣ ਵਾਲੀ ਪਈ ਆ, ਕਿਉਂਕਿ ਇੱਧਰਲੇ ਏਰੀਏ 'ਚ ਸਾਡੇ ਹਜੇ ਕਿਸੇ ਨੇ ਵੀ ਨਹੀਂ ਲਾਈ ਅੱਗ, ਸਾਰਿਆਂ ਦੀ ਪਈ ਆ ਇੱਧਰ। ਤੇ ਆਹ ਆਪਣੇ ਮੋਟਰ ਕੋਲ ਹੈਗੀ ਆ ਜੀ ਬਾਬਿਆਂ ਦੀ ਜਗ੍ਹਾ। ਵਾਹਿਗੁਰੂ ਮਿਹਰ ਕਰੀਂ ਸਭ ਦੇ ਪਰਿਵਾਰ ਤੇ, ਸੁੱਖ ਸਾਂਦ ਬਖਸ਼ੀਂ ਸਭ ਤੇ, ਪਰਿਵਾਰ ਤੇ। ਆਹ ਖੜਾ ਜੀ ਇੱਕ ਤੂਤ, ਤੇ ਆਹ ਲਾਤਾ ਸੀਗਾ ਆਪਾਂ ਇੱਕ ਪਾਪੂਲਰ, ਮੈਂ ਛੋਟੇ ਹੁੰਦੇ ਨੇ, ਦੇਖੋ ਕਿੰਨਾ ਵੱਡਾ ਹੋ ਗਿਆ, ਨਾਲ ਹੀ ਉਹਦੇ ਤੂਤ ਆ। ਤੇ ਆਹ ਹੈਗਾ ਆਪਣੇ ਚਾਚਾ ਜੀ ਦਾ ਘਰ, ਉਹ ਵੀ ਉਰੇ ਮੋਟਰ ਤੇ ਘਰ ਪਾਇਆ ਹੋਇਆ ਉਹਨਾਂ ਦਾ, ਜ਼ਮੀਨ 'ਚ ਹੀ ਆਪਦੀ 'ਚ। ਤੇ ਉਹ ਸਾਹਮਣੇ ਨੇ ਆਪਣੇ ਕਬਾੜੀਏ। ਤੇ ਜਿਹੜਾ ਸਮਾਨ ਮਰਜ਼ੀ ਲੈ ਲਓ, ਜਿਹੜਾ ਸੰਦ ਲੈਣਾ ਕੋਈ ਵੀ ਕਿਸੇ ਨੇ, ਘੱਟ ਰੇਟ 'ਤੇ ਮਿਲ ਜਾਂਦਾ ਉਰੇ। ਕਿਉਂਕਿ ਨਵੇਂ ਮੈਂ ਹਲ ਪਤਾ ਕਰੇ ਸੀ 32,000, 36,000 ਦੇ, ਜਾਣੀ ਕਿ ਜਿਹੜੇ ਪੂਰੇ ਟੌਪ ਦੇ ਨੇ, ਨਹੀਂ 26,000, 22,000 ਆਏ ਨੇ। ਤੇ ਇੱਥੋਂ ਮੰਨ ਲਓ ਵੀ 10-12 ਕੁ ਹਜ਼ਾਰ ਦੇ ਹਲ ਮਿਲ ਜਾਂਦੇ ਨੇ, 11 ਵਧੀਆ ਹਲ ਮਿਲ ਜਾਂਦੇ ਨੇ ਪੂਰੇ ਟੌਪ ਦੇ। ਇੱਧਰ ਆ ਗਿਆ ਰੋੜੀਆਂ ਪਿੰਡ, ਆਹ ਆ ਗਿਆ ਮਲੌਦ ਦੇ ਸਾਹਮਣੇ। ਇਹ ਜੀ ਆਪਣਾ ਮੋਟਰ ਬਹੁਤ ਟਿਕਾਣੇ ਤੇ ਆ, ਵਧੀਆ ਜਗ੍ਹਾ ਤੇ, ਚਾਰੇ ਪਾਸੇ ਮੌਜਾਂ ਹੀ ਮੌਜਾਂ। ਤੇ ਗਰਮੀਆਂ 'ਚ ਦੇਖੋ ਉਰੇ ਕਿੰਨਾ ਕੁ ਨਜ਼ਾਰਾ ਹੋਊਗਾ। ਆਹ ਜਾਮਣ ਦੇਖੋ, ਉੱਪਰ ਦੇਖੋ, ਛਾਂ ਹੀ ਛਾਂ ਚਾਰੇ ਪਾਸੇ, ਉੱਧਰੋਂ ਤੂਤ ਦੀ, ਅਮਰੂਦਾਂ ਦੀ। ਆਹ ਡੇਕ ਦੇਖੋ ਕਿੰਨੀ ਮੱਲ ਗਈ, ਇਹ ਵੀ ਮੇਰੀ ਲਾਈ ਹੋਈ ਆ ਛੋਟੇ ਹੁੰਦੇ ਦੀ। ਆਹ ਤੂਤ ਵੀ ਮੇਰਾ ਲਾਇਆ ਹੋਇਆ, ਕਿੰਨੀ ਮੱਲ ਗਈ ਦੇਖੋ। ਉੱਪਰ ਤਾਂ ਜਮੀ ਆਸਮਾਨ ਢਕਿਆ ਪਿਆ, ਨਜ਼ਾਰਾ ਉਰੇ ਪੂਰਾ। ਗਰਮੀ 'ਚ ਐਨ ਚੱਲਦੀ ਹੁੰਦੀ ਹੈ ਠੰਡੀ ਠੰਡੀ ਹਵਾ। ਇੱਥੇ ਹੀ ਬੈਠੇ ਹੁੰਦੇ ਆ ਦੁਪਹਿਰਾ ਦੁਪਹਿਰਾ। ਹੋਰ ਉਹ ਜਾਂਦਾ ਤਾਰਾ ਵੀਰਾ ਵੀ ਤੁਰਿਆ। ਫੇਰ ਡੈਡੀ ਚਾੜ੍ਹਦੇ ਉੱਪਰ, ਤੂਤਾਂ ਤਾਤਾਂ ਦੇ ਉੱਪਰ ਚਾੜ੍ਹਦੇ। ਆਹ ਅਮਰੂਦ ਨੂੰ ਪਾਣੀ ਨਹੀਂ ਪੈਂਦਾ ਜੀ, ਟੋਏ ਕੱਢਤੇ ਜੀ, ਕਿਉਂਕਿ ਇਹ ਹੁਣ ਪੈਣ ਲੱਗ ਗਿਆ ਫਲ, ਫਿਰ ਬਹੁਤ ਫਰਕ ਪੈਂਦਾ ਪਾਣੀ ਦਾ। ਅੱਗੇ ਠੇਕੇ 'ਤੇ ਜ਼ਮੀਨ ਕਰਕੇ ਪਹਿਲਾਂ ਕਿਸੇ ਨੇ ਪਾਣੀ ਪਾਇਆ ਨਹੀਂ, ਗੌਰ ਨਹੀਂ ਕਰੀ, ਇੰਨਾ ਫਲ ਹੀ ਨਹੀਂ ਲੱਗਿਆ ਕਦੇ ਜਿੰਨਾ ਐਤਕੀ ਲੱਗਿਆ ਹੋਇਆ। ਤੁਹਾਨੂੰ ਦਿਖਾਉਣਾ ਮੈਂ। ਆਹ ਦੇਖੋ ਲੈ, ਗੁੱਛਿਆਂ ਦੇ ਗੁੱਛੇ ਲੱਗੇ ਪਏ ਨੇ ਅਮਰੂਦ ਦੇ। ਐਤਕੀ ਇੰਨਾ ਫਲ ਪਿਆ ਹੋਇਆ, ਭਰਿਆ ਪਏ ਨੇ ਦੋ ਹੀ ਅਮਰੂਦ, ਫੁੱਲ ਹੋਏ ਪਏ ਨੇ। ਉਹ ਤੀਜਾ ਅਮਰੂਦ ਆ, ਉਹ ਪਰੇ ਚੌਥਾ, ਉਹ ਸੁੱਕ ਗਿਆ ਸੀਗਾ ਇੱਕ ਪਾਸਾ ਉਹਦਾ, ਹੁਣ ਹਰਾ ਹੋਇਆ। ਤੇ ਆਹ ਅਮਰੂਦ ਬਹੁਤ ਟੌਪ ਦਾ, ਜਿਵੇਂ ਸਿਓ ਹੁੰਦਾ ਨਾ ਜੀ, ਓਡੇ ਓਡੇ ਅਮਰੂਦ ਲੱਗਦੇ ਨੇ। ਇਹ ਵੀ ਐਤਕੀ ਬਹੁਤ ਭਰਿਆ ਹੋਇਆ ਫਲ ਨਾਲ। ਤੁਹਾਨੂੰ ਦਿਖਾਉਣਾ, ਆਹ ਲੱਗੇ ਹੋਏ ਨੇ ਅਮਰੂਦ ਇਹਨੂੰ ਵੀ। ਇਹ ਵੀ ਬਹੁਤ ਟੌਪ ਦਾ ਫਲ ਚੱਕਿਆ ਇਹਨੇ ਵੀ। ਲਸੂੜੀ ਦਾ ਜੀ ਮੱਲੀ ਤਾਂ ਬਹੁਤ ਹੋਈ ਆ, ਉੱਪਰ ਤੱਕ ਛਾਂ ਬਹੁਤ ਆ, ਪਰ ਇਹਦਾ ਇੱਕ ਦੁੱਖ ਵੀ ਆ। ਆਹ ਤੁਸੀਂ ਦੇਖਦੇ ਹੋਵੋਗੇ ਅਨਮੋਲੀਆਂ ਜਿਹੀਆਂ, ਦੇਖੋ ਇੱਧਰ ਔਲੂ 'ਚ ਕਿਵੇਂ ਪਈਆਂ ਨੇ, ਨਿਰੀਆਂ ਹੀ ਡਿੱਗਦੀਆਂ ਨੇ ਇਹ। ਚਲੋ, ਇੱਕ ਰੁੱਖ ਸੌ ਸੁੱਖ, ਵਾਹਿਗੁਰੂ ਮਿਹਰ ਕਰੂ। ਹੋਰ ਦੱਸੋ ਜੀ, ਅੱਜ ਮੀਂਹ ਪਿਆ ਜੀ ਆਪਣੇ, ਤੇ ਪਿਆ ਥੋੜ੍ਹਾ ਹੀ ਆ, ਕਿਣਮਿਣ ਹੀ ਹੋਈ ਆ। ਕਿਹੜੇ ਕਿਹੜੇ ਪਾਸੇ ਮੀਂਹ ਪਿਆ? ਤੇ ਸਾਡੇ ਤਾਂ ਥੋੜ੍ਹਾ ਹੀ ਪਿਆ। ਦੇਖੋ, ਜ਼ਮੀਨ ਵਾਹੁਣ ਵਾਲੀ ਵੀ ਨਹੀਂ ਹੋਈ ਵੀ ਰੌਣੀ ਹੋ ਗਈ, ਸੁੱਕੀ ਪਈ ਆ। ਆਹ ਆ ਗਈ ਮੋਟਰ ਜੀ ਆਪਣੇ ਚਾਚਾ ਜੀ ਦੀ, ਉਹਨਾਂ ਦੀ ਡੈਥ ਹੋ ਗਈ, ਰੋੜੀਆਂ ਦੇ ਸੀਗੇ ਆਪਣੇ ਰਿਸ਼ਤੇਦਾਰ। ਤੇ ਦੇਖੋ ਜੀ, ਮੇਰਾ ਪਿੰਡ ਹੋ ਰਹਿ ਗਿਆ ਪਰੇ, ਤੇ ਇੱਧਰ ਨੂੰ ਪਿੰਡ ਦੇ ਘਰ ਆ ਗਿਆ ਆਹ। ਰੋੜੀਆਂ ਤੇ ਸੇਖਾ ਮਲੌਦ ਤਿੰਨੇ ਬਸ ਜੁੜ ਜੇ ਗਏ, ਇਕੱਠੇ ਹੋ ਗਏ। ਠੀਕ ਆ ਜੀ, ਅੱਜ ਦਾ ਬਲੌਗ ਇੰਨਾ ਹੀ। ਭੁੱਲ ਚੁੱਕ ਕਰਿਓ ਮਾਫ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।